ਹਾਂਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ ਕਿ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਦੇ ਲਈ ਆਪਾਂ ਪੈਦਲ ਯਾਤਰਾ ਜੋ ਸ਼ੁਰੂ ਕਰੀ ਹੋਈ ਆ, ਤੇ ਅੱਜ ਚੌਥੇ ਦਿਨ ਦੀ ਸਮਾਪਤੀ ਤੱਕ ਸ਼ਾਮ ਜਿਹੜੀ ਆ ਆਪਾਂ ਨੂੰ ਅੱਜ ਕੀਰਤਪੁਰ ਸਾਹਿਬ ਦੇ ਵਿੱਚ ਹੋਈ ਆ। ਤੇ ਅੱਜ ਆਪਾਂ ਇੱਥੇ ਊਸ਼ਾ ਮਾਤਾ ਮੰਦਿਰ ਦੇ ਵਿੱਚ ਜਿਹੜੀ ਰਾਤ ਗੁਜ਼ਾਰਾਂਗੇ। ਤੁਸੀਂ ਦੇਖ ਸਕਦੇ ਹੋ, ਬੜਾ ਸੋਹਣਾ ਵਿਊ ਆ ਮੰਦਿਰ ਦੇ ਸਾਹਮਣੇ। ਇਹ ਮੇਨ ਭਾਖੜਾ ਦੇ ਉੱਤੇ ਬਣਿਆ ਹੋਇਆ ਤੇ ਦੂਜੇ ਪਾਸੇ ਰੋਡ ਜਾਂਦਾ। ਤੁਸੀਂ ਮੰਦਿਰ ਦੇਖੋ, ਬੜਾ ਸੋਹਣਾ ਮੰਦਿਰ ਬਣਾਇਆ ਹੋਇਆ ਤੇ ਸੰਗਤਾਂ ਨੇ ਜਿਹੜੀਆਂ ਉਹ ਆਰਾਮ ਕਰ ਰਹੀਆਂ ਨੇ। ਬਹੁਤ ਸੋਹਣਾ ਮੰਦਿਰ ਆ, ਬੜਾ ਵਧੀਆ ਰਿਹਾਇਸ਼ ਦਾ ਵੀ ਪ੍ਰਬੰਧ ਆ। ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਮਾਤਾ ਦੇ ਦਰਸ਼ਨਾਂ ਦੇ ਲਈ ਜਾਂਦੀਆਂ ਨੇ ਜਾਂ ਆਉਂਦੀਆਂ ਨੇ, ਤੇ ਉਹ ਇੱਥੇ ਰੁਕ ਕੇ ਆਪਦਾ ਰਹਿਣ ਦਾ ਪ੍ਰਬੰਧ ਤੇ ਭੋਜਨ ਦਾ ਪ੍ਰਬੰਧ ਕਰਦੀਆਂ ਨੇ, ਤੇ ਮੰਦਿਰ ਦੇ ਵੱਲੋਂ ਵੀ ਇੱਥੇ ਪ੍ਰਬੰਧ ਭੋਜਨ ਦਾ ਕੀਤਾ ਜਾਂਦਾ। ਇਹ ਹੈ ਜੀ ਊਸ਼ਾ ਮਾਤਾ ਮੰਦਿਰ। ਇਹ ਸਾਹਮਣੇ ਭਾਖੜਾ ਤੋਂ ਆਉਂਦੇ ਹੋਏ ਜਿਹੜੀਆਂ ਪੌੜੀਆਂ ਚੜ੍ਹਦੀਆਂ ਨੇ।